ਜਿੰਨਾ ਜ਼ਿਆਦਾ ਅਗਿਆਨਤਾ ਦਾ ਹਨੇਰਾ ਹੋਵੇਗਾ, ਉਨੀ ਜ਼ਿਆਦਾ ਭਟਕਣਾ ਹੋਵੇਗੀ, ਤੇ ਜਿੰਨੀ ਜ਼ਿਆਦਾ ਭਟਕਣਾ ਹੋਵੇਗੀ, ਉਨੀਆਂ ਜ਼ਿਆਦੀਆਂ ਠੋਕਰਾਂ ਹੋਣਗੀਆਂ, ਤੇ ਜਿੰਨੀਆਂ ਜ਼ਿਆਦੀਆਂ ਠੋਕਰਾਂ ਹੋਣਗੀਆਂ, ਓਨਾ ਜ਼ਿਆਦਾ ਪਛਤਾਵਾ ਹੋਵੇਗਾ। ਪਹਿਲੋਂ ਅਗਿਆਨਤਾ ਹੈ, ਗੁਰੂ ਤੇ ਭਰੋਸਾ ਨਹੀਂ, ਫਿਰ ਭਰਮ ਆ ਗਿਆ ਵੀ ਫਲਾਣੀ ਜਗ੍ਹਾ ਤੇ ਕੋਈ ਦੇਹਧਾਰੀ ਮਨੁੱਖ ਹੈ, ਉਹ ਬੜੀ ਕਿਰਪਾ ਕਰਦਾ। ਫਿਰ ਭਰਮ ਕਰਕੇ ਮਨੁੱਖ ਉਹਦੇ ਦਰ ਤੇ ਪਹੁੰਚ ਗਿਆ, 10-20 ਸਾਲ ਭਟਕਦਾ ਰਿਹਾ ਭਰਮ ਦੇ ਵਿੱਚ। ਫਿਰ ਭਰਮ ਤੋਂ ਬਾਅਦ ਠੋਕਰਾਂ, ਉੱਥੇ ਸੰਤੁਸ਼ਟੀ ਨਹੀਂ ਮਿਲੀ, ਸੁੱਖ ਨਹੀਂ ਮਿਲਿਆ। ਕਿਸੇ ਦੱਸ ਪਾਈ ਫਲਾਣੀ ਜਗ੍ਹਾ ਤੇ ਚੱਲ, ਚਲੋ ਜੀ, ਉੱਥੇ ਤੁਰ ਪਏ। ਫਿਰ ਉੱਥੇ ਠੋਕਰਾਂ ਖਾਧੀਆਂ 5-6 ਸਾਲ, ਉੱਥੇ ਸੰਤੁਸ਼ਟੀ ਨਹੀਂ ਹੋਈ, ਫਿਰ ਕਿਸੇ ਹੋਰ ਥਾਂ ਤੇ ਠੋਕਰਾਂ। ਤੇ ਜਦੋਂ ਮਨੁੱਖ ਠੋਕਰਾਂ ਖਾ ਲੈਂਦਾ, ਉਮਰ ਲੰਘ ਜਾਂਦੀ ਹੈ, ਫਿਰ ਪਿੱਛੇ ਪਛਤਾਵਾ ਰਹਿ ਜਾਂਦਾ, ਸਿਰਫ ਪਛਤਾਵਾ। ਕਾਹਦਾ? ਵੀ ਸੰਸਾਰ ਤੇ ਜ਼ਿੰਦਗੀ ਤੇ ਮਿਲੀ ਸੀ ਕੁਛ ਪਲ ਦੀ, ਤੇ ਬਸ ਦੁੱਖ ਤੇ ਸੁੱਖ ਪਦਾਰਥ ਇਸੇ ਵਿੱਚ ਜ਼ਿੰਦਗੀ ਨੂੰ ਬਤੀਤ ਕਰ ਦਿੱਤਾ, ਫਿਰ ਪਿੱਛੇ ਪਛਤਾਵਾ ਰਹਿ ਜਾਂਦਾ ਹੈ।